ਚਲੋ ਹੁਣ ਬੁਲਾਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਹੁਣ ਤੁਸੀਂ ਦੇਖਿਆ ਵੀ ਬੱਚੇ ਬਹੁਤ ਖੁਸ਼ ਹੈ। ਪੁੱਤ ਸਿੱਧੇ ਹੋ ਕੇ ਬੈਠੋ। ਤੇ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਵੀ ਇਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਖੁਸ਼ੀ ਕਿਵੇਂ ਐਕਸਪਲੇਨ ਕਰੀਏ। ਤੇ ਖੁਸ਼ੀ ਦਾ ਦਿਨ ਆ ਤੇ ਜੀ ਖੁਸ਼ ਹੋਣਾ ਤਾਂ ਬਣਦਾ ਵੀ ਆ, ਕਿਉਂਕਿ ਤਾਜ ਨਾ ਪੁੱਤ ਬਹਿ ਜਾਓ, ਸਿੱਧੇ ਹੋ ਕੇ ਬਹਿ ਜਾਓ। ਕਿਉਂਕਿ ਤਾਜ ਦੀ ਭੂਆ ਨੇ ਭੇਜੀਆਂ ਵਾ ਤਾਜ ਉਹਨਾਂ ਨੂੰ ਰੱਖੜੀਆਂ।
ਤਾਜ ਦੀ ਭੂਆ ਮੇਰੀ ਵੀ ਭੂਆ ਆ।
ਆਹੋ, ਤੁਹਾਡੀ ਵੀ ਭੂਆ ਹੀ ਆ, ਇਹਨਾਂ ਦੀ ਵੀ ਭੂਆ ਹੈ ਨਾ, ਸਾਰਿਆਂ ਦੀ ਭੂਆ ਨੇ ਭੇਜੀਆਂ ਰੱਖੜੀਆਂ। ਇਹਨਾਂ ਦੀ ਭੂਆ ਜੀ ਨੇ ਆਸਟ੍ਰੇਲੀਆ ਤੋਂ ਭੇਜੀ। ਸਬਰ, ਬਹਿ ਜਾਓ, ਕੋਈ ਨਾ ਪੁੱਤ। ਨਹੀਂ ਪੁੱਤ, ਸਿਆਣੇ ਪੁੱਤ, ਸਿਆਣੇ ਪੁੱਤ ਨਹੀਂ ਫਿਰ।
ਮੈਂ ਖਾਊਂਗਾ।
ਭੈਣ ਦੀਆਂ ਨਾ ਕੱਲ ਦੀਆਂ ਰੱਖੜੀਆਂ ਆਈਆਂ ਹੋਈਆਂ ਵਾ ਸ਼ਾਮ ਨੂੰ, ਤੇ ਭੈਣ ਨੇ ਸਾਨੂੰ ਸਰਪ੍ਰਾਈਜ਼ ਭੇਜਿਆ। ਸਾਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਵੀ ਸਾਡੀਆਂ ਰੱਖੜੀਆਂ ਆਉਣੀਆਂ ਵਾ। ਤੇ ਅਸੀਂ ਸਕੂਲ ਤੋਂ ਜਦੋਂ ਡਿਊਟੀ ਤੇ, ਪਤਾ ਹੱਥ ਪਿੱਛੇ ਕਰ ਲਓ, ਆਈਂ ਨਹੀਂ ਕਰਦਾ ਹੁੰਦਾ। ਜਦੋਂ ਰੱਖੜੀਆਂ ਆਈਆਂ ਤੇ ਪੋਸਟਮੈਨ ਅੰਕਲ ਆਏ ਹਨਾ, ਅਸੀਂ ਕਿਹਾ ਸ਼ਾਇਦ ਵੀ ਕੋਈ ਕਾਗਜ਼ ਪੱਤਰ ਫੜਾਉਣ ਆਏ ਹੋਣੇ ਆ, ਕੋਈ ਹੋਣਾ। ਪਰ ਜਦੋਂ ਅਸੀਂ ਦੇਖਿਆ, ਅਸੀਂ ਬਹੁਤ ਖੁਸ਼ ਹੋਏ। ਤੇ ਇਹਨਾਂ ਨੂੰ ਬੱਚਿਆਂ ਨੂੰ ਆਏਂ ਸੀ ਜਲਦੀ ਅਸੀਂ ਖੋਲੀਏ, ਪਤਾ ਨਹੀਂ ਕੀ ਆ ਹਨਾ, ਕਿਉਂਕਿ ਬੱਚਿਆਂ 'ਚ ਐਕਸਾਈਟਮੈਂਟ ਜ਼ਿਆਦਾ ਹੁੰਦੀ ਆ। ਤੇ ਮੈਂ ਕਿਹਾ ਨਹੀਂ, ਪਹਿਲਾਂ ਤੁਹਾਡੇ ਡੈਡੀ ਨੂੰ ਦੱਸਾਂਗੇ ਆਪਾਂ ਤੇ ਫਿਰ ਆਪਾਂ ਖੋਲਾਂਗੇ। ਤੇ ਤਾਜ ਨੂੰ ਤਾਂ ਵੀ ਸਾਰੀ ਰਾਤ ਨੀਂਦ ਨਹੀਂ ਆਈ, ਨਾ ਜਾਪ ਨੂੰ ਆਈ। ਇਹਨਾਂ ਨੂੰ ਤਾਂ ਆਏਂ ਸੀ ਵੀ ਕਿਹੜਾ ਸਮਾਂ ਆਵੇ ਤੇ ਅਸੀਂ ਇਹਨੂੰ ਖੋਲੀਏ ਵੀ ਵਿੱਚ ਇਹਦੇ ਕੀ ਆ। ਤੇ ਜਦੋਂ ਅਸੀਂ ਅਮਨ ਨੂੰ ਦੱਸਿਆ, ਅਮਨ ਅਮਰੀਕਾ ਚਲੇ ਗਏ, ਭੈਣ ਨੇ ਪਹਿਲਾਂ ਪਾਤੀਆਂ ਸੀ ਰੱਖੜੀਆਂ ਤੇ ਇਹ ਅਮਨ ਤਾਂ 23 ਤਰੀਕ ਨੂੰ ਗਏ ਆ। ਤੇ ਜਦੋਂ ਅਸੀਂ ਅਮਨ ਨੂੰ ਦੱਸਿਆ, ਉਹ ਵੀ ਬਹੁਤ ਖੁਸ਼ ਹੋਏ, ਜਾਣੀ ਜਿਹਨਾਂ ਦਾ ਐਕਸਪ੍ਰੈਸ਼ਨ ਦੇਖਣ ਵਾਲਾ ਸੀ, ਸੱਚੀ ਆ ਗਈਆਂ, ਖੋਲੀਆਂ ਤਾਂ ਨਹੀਂ? ਅਸੀਂ ਕਿਹਾ ਨਹੀਂ। ਤੇ ਅਸੀਂ ਤਾਜ ਨੂੰ ਕਿਹਾ ਪੁੱਤ ਰੱਖ ਦੇ, ਅਸੀਂ ਕਿਹਾ ਵੀ ਸਵੇਰੇ ਖੋਲਾਂਗੇ ਆਪਾਂ। ਤੇ ਸੁਬਹ ਉੱਠਣ ਸਾਰ ਚਾਹ ਵੀ ਕਿ ਆਪਾਂ ਖੋਲੀਏ। ਮੈਂ ਕਿਹਾ ਨਹੀਂ, ਕੋਈ ਨਾ, ਆਪਾਂ ਆ ਕੇ ਸਕੂਲੋਂ ਖੋਲਾਂਗੇ। ਪਰ ਨਹੀਂ, ਇਹਨੂੰ ਓਨਾ ਟਾਈਮ ਟੇਕ ਨਹੀਂ ਆਈ। ਪੁੱਤ ਉੱਪਰ ਬਹਿ ਜਾ। ਵੀ ਛੇਤੀ ਖੋਲੀਏ। ਤੇ ਅਸੀਂ ਸੁਬਹ ਖੋਲ ਲਈਆਂ ਸੀ। ਤੇ ਆਪਾਂ ਹੁਣ ਦਿਖਾਉਂਦੇ ਆ ਭੈਣ ਨੇ ਰੱਖੜੀਆਂ 'ਚ ਕੀ ਭੇਜਿਆ ਤੇ ਬਾਅਦ 'ਚ ਆਪਾਂ ਕਰਦੇ ਆ ਬਾਕੀ ਗੱਲਾਂ।
ਮੈਂ ਵੀ ਖਾਊਂਗੀ।
ਇਹ ਚਾਕਲੇਟ ਇਹਨਾਂ ਦੀ ਭੂਆ ਜੀ ਨੇ ਇਹਨਾਂ ਲਈ ਭੇਜੀਆਂ ਤੇ ਬਹੁਤ ਜ਼ਿਆਦਾ ਐਕਸਾਈਟਡ ਆ ਖਾਣ ਲਈ। ਤੇ ਕੱਲ
ਮਠਿਆਈ।
ਮਠਿਆਈ, ਹਾਂਜੀ, ਮਠਿਆਈ।
ਚਾਕਲੇਟ। ਥੋੜਾ ਸਾ ਨਮਕੀਨ।
ਰੱਖ ਲਓ ਬਸ।
ਮੇਰੇ ਖਿਆਲ ਨਾਲ ਭੂਆ ਜੀ ਨੂੰ ਪਤਾ ਹੋਊ ਮੰਮਾ ਨਮਕੀਨ ਖਾਂਦੇ ਆ।
ਬਹਿ ਜਾਓ ਪੁੱਤ, ਬੈਠੀ ਰਹੋ, ਬੈਠ ਕੇ ਖੋਲੋ।
ਕਾਜੂ।
ਕਾਜੂ, ਉਹਨਾਂ ਨੂੰ ਪਤਾ ਵੀ ਮੇਰਾ ਭਰਾ ਕਬੱਡੀ ਦਾ ਪਲੇਅਰ ਆ ਤੇ ਉਹਨੂੰ ਡਾਈਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਰੱਖੜੀਆਂ।
ਇਹਦੇ ਵਿੱਚ ਰੱਖੜੀਆਂ, ਇਹ ਆਪਾਂ ਜੀ ਰੱਖੜੀ ਵਾਲੇ ਦਿਨ ਹੀ ਖੋਲਾਂਗੇ, ਕਿਉਂਕਿ ਬੰਨਾਂਗੇ ਆਪਾਂ ਰੱਖੜੀ ਵਾਲੇ ਦਿਨ ਹੀ। ਅੱਜ ਅਸੀਂ ਕਿਹਾ ਵੀ ਸਾਨੂੰ ਵੀ ਥੋੜੀ ਐਕਸਾਈਟਮੈਂਟ ਸੀ ਵੀ ਦਿਖਾਈਏ।
ਹਾਂਜੀ ਪੁੱਤ, ਰੱਖ ਦੋ, ਸਿਆਣੇ ਪੁੱਤ ਬਣ ਕੇ। ਚੱਲ ਤਾਂ ਹੁਣ ਭੂਆ ਜੀ ਨੂੰ ਕੀ ਕਹਿਣਾ ਵਾ?
ਭੂਆ ਜੀ, thank you.
ਕੀਰਤ, ਕੀ ਕਹਿਣਾ ਭੂਆ ਜੀ ਨੂੰ?
Thank you.
Thank you.
Thank you.
Thank you ਭੂਆ ਜੀ, ਬਹੁਤ ਬਹੁਤ thank you. ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਪ੍ਰਮਾਤਮਾ ਤੁਹਾਡਾ ਸਾਰਿਆਂ ਦਾ, ਆਪਣਾ ਸਾਰਿਆਂ ਦਾ ਏ, ਸਾਰੇ ਪਰਿਵਾਰ ਦਾ ਹਨਾ, ਆਪਣੇ ਨਾਲ ਪਿਆਰ ਆਈਂ ਬਣਿਆ ਰਵੇ ਤੇ ਪ੍ਰਮਾਤਮਾ ਤੁਹਾਨੂੰ ਲੰਬੀ ਸਾਰੀ ਉਮਰ ਦੇਵੇ, ਸਾਰੇ ਪਰਿਵਾਰ ਨੂੰ ਖੁਸ਼ੀਆਂ ਦੇਵੇ, ਕਿਉਂਕਿ ਇਹ ਇੱਕ ਰੱਖੜੀ ਨਹੀਂ ਹੈਗੀ ਹਨਾ, ਇਹ ਇੱਕ ਭੈਣ ਭਰਾ ਦਾ ਪਿਆਰ ਆ। ਤੇ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਆ ਜਿਹੜੇ ਆਪਾਂ ਕਹਿੰਦੇ ਖੂਨ ਦੇ ਸਕੇ ਨਹੀਂ ਹੁੰਦੇ ਹਨਾ, ਤੇ ਇਹ ਉਹ ਰਿਸ਼ਤੇ ਆ ਜਿਹੜੇ ਅਸੀਂ ਬਹੁਤ ਟਾਈਮ ਤੋਂ ਨਿਭਾ ਰਹੇ ਆ। ਬਹੁਤ ਕਈ ਆਪਦੇ ਹੋਣ ਦੇ ਨਾਤੇ ਵੀ ਦੂਰ ਦੇ ਰਿਸ਼ਤੇ ਬਣੇ ਹੁੰਦੇ ਆ ਆਪਣੇ ਹਨਾ, ਪਰ ਇਹ ਉਹ ਰਿਸ਼ਤੇ ਆ ਜਿਹੜੇ ਸਾਡੇ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਾਡੇ ਖੂਨ ਦੇ ਰਿਸ਼ਤੇ ਨਹੀਂ, ਪਰ ਸਾਡੇ ਖੂਨ ਦੇ ਰਿਸ਼ਤਿਆਂ ਨਾਲੋਂ ਵੱਧ ਰਿਸ਼ਤਾ ਸਾਡਾ ਰਾਣੀ ਭੈਣ ਨਾਲ ਆ। ਤੇ ਬਹੁਤ ਵਧੀਆ, ਇੰਨੀ ਖੁਸ਼ੀ ਹੋਈ ਵੀ ਜਣੀ ਦੀ ਤੁਹਾਨੂੰ ਦੱਸ ਨਹੀਂ ਸਕਦੇ ਅਸੀਂ। ਤੇ ਵੀਡੀਓ ਵੀ ਅਸੀਂ ਤਾਂ ਬਣਾਈ ਆ ਵੀ ਭੈਣ ਭਰਾਵਾਂ ਦਾ ਜਿਹੜਾ ਪਿਆਰ ਆ, ਚਾਹੇ ਗੁੱਸੇ ਗਿਲੇ ਕਿਸੇ ਨਾਲ ਵੀ ਹੈ, ਚਾਹੇ ਭੈਣ ਦੇ ਭਰਾ ਨਾਲ ਆ, ਪਰ ਇਹਨਾਂ ਨੂੰ ਇਹ ਜਿਹੜੇ ਦਿਨ ਤਿਉਹਾਰ ਬਣੇ ਆ, ਇਹ ਮਿਟਾਉਣ ਲਈ ਬਣੇ ਆ ਹਨਾ। ਵੀ ਸਾਰੇ ਆਪਣੀਆਂ ਭੈਣਾਂ ਦਾ ਬਹੁਤ ਪਿਆਰ ਕਰਿਆ ਕਰੋ ਤੇ ਭੈਣਾਂ ਵੀ ਆਪਦੇ ਭਰਾਵਾਂ ਦਾ ਬਹੁਤ ਪਿਆਰ ਕਰਿਆ ਕਰੋ। ਹਾਂਜੀ ਪੁੱਤ, ਰੱਖ ਦੋ, ਪਹਿਲਾਂ ਵੀਡੀਓ ਗੱਲ ਕਰ ਲਈ, ਠੀਕ ਆ? ਕਿਉਂਕਿ ਬਚਪਨ 'ਚ ਆਪਾਂ ਸਾਰੇ ਇਕੱਠੇ ਖੇਡੇ ਹੁੰਦੇ ਆ ਨਾ। ਹੁਣ ਜਿਵੇਂ ਆ ਦੋਨੇ ਜਣੇ ਮੇਰੇ ਬੱਚੇ ਆ ਨਾ, ਨਾਲ ਕੀਰਤ ਆ, ਤੇ ਵੀ ਇਕੱਠੇ ਖੇਡਦੇ ਆ, ਤੇ ਬਾਅਦ 'ਚ ਕੀ ਇਹੋ ਜਿਹਾ ਹੋ ਜਾਂਦਾ, ਜਦੋਂ ਵੱਡੇ ਹੋ ਜਾਂਦੇ, ਵਿਆਹੇ ਜਾਂਦੇ, ਆਪਾਂ ਫਰਕ ਪਾ ਦਿੰਦੇ ਆ। ਤੇ ਪਰ ਨਹੀਂ, ਇਹ ਫਰਕ ਨਹੀਂ ਪੈਣੇ ਚਾਹੀਦੇ। ਕੋਈ ਗੱਲ ਨਹੀਂ, ਨਿੱਕੇ ਨਿੱਕੇ ਹੁੰਦੇ ਕਿਹੜਾ ਆਪਾਂ ਲੜਦੇ ਨਹੀਂ ਹੈਗੇ, ਤੇ ਵੱਡੇ ਹੋ ਕੇ ਵੀ ਜੇ ਗੁੱਸੇ ਗਿਲੇ ਹੋ ਜਾਂਦੇ ਆ ਤੇ ਉਹਨਾਂ ਨੂੰ ਥੋੜੇ ਸਮੇਂ ਲਈ ਰੱਖਿਆ ਕਰੋ, ਭੁੱਲ ਜਿਆ ਕਰੋ, ਠੀਕ ਆ? ਤੇ ਕਿਉਂਕਿ ਟੁੱਟਦੇ ਟੁੱਟਦੇ ਆਪਾਂ ਟੁੱਟ ਜਾਂਦੇ ਆ ਤੇ ਜੁੜਦੇ ਜੁੜਦੇ ਜੁੜ ਜਾਂਦੇ ਆ। ਤੇ ਲੜਾਈਆਂ ਪੜਾਈਆਂ ਤਾਂ ਸਾਰੀ ਜ਼ਿੰਦਗੀ ਚੱਲੀ ਜਾਣੀਆਂ, ਇਹ ਕੋਈ ਇਹ ਨਹੀਂ ਹੈਗਾ। ਤੇ ਉਹ ਰਿਸ਼ਤੇ ਕਾਹਦੇ ਜਿਹ 'ਚ ਲੜਾਈ ਨਹੀਂ ਹੈਗੀ, ਉਹ ਰਿਸ਼ਤੇ ਫਿਰ ਨਾਂ ਦੇ ਰਿਸ਼ਤੇ ਹੀ ਹੁੰਦੇ ਆ, ਜਿਨ੍ਹਾਂ 'ਚ ਫਾਰਮੈਲਟੀਆਂ ਹੀ ਹੁੰਦੀਆਂ, ਜਿਨ੍ਹਾਂ 'ਚ ਲੜਾਈਆਂ ਨਹੀਂ ਹੁੰਦੀਆਂ। ਭੈਣ ਭਰਾ ਲੜੋ, ਭਿੜੋ, ਜੋ ਕੁਛ ਮਰਜ਼ੀ ਕਰੋ, ਪਰ ਜਦੋਂ ਕੋਈ ਦਿਨ ਆਉਂਦਾ ਉਦੋਂ ਤੁਸੀਂ ਇੱਕ ਦੂਜੇ ਦੇ ਮੂਹਰੇ ਹੋਵੋ, ਦੁੱਖ ਦੇ ਟਾਈਮ, ਸੁੱਖ ਦੇ ਟਾਈਮ। ਨਾ ਪੁੱਤ, ਸ਼ਰਾਰਤ ਨਾ ਕਰ ਤਾਜ। ਫਿਰ ਡੈਡੀ ਜੀ ਨੇ ਵੀਡੀਓ ਦੇਖਣੀ ਆ, ਫਿਰ ਡੈਡੀ ਜੀ ਕੀ ਕਹਿਣਗੇ?
ਗੰਦਾ ਬੱਚਾ।
ਹਾਂ, ਭੂਆ ਜੀ ਨੇ ਕਹਿਣਾ ਇੰਨਾ ਹਲਤੀ ਆ, ਇੰਨੀਆਂ ਸ਼ਰਾਰਤਾਂ ਕਰਦਾ ਵਾ।
ਸਭ ਤੋਂ ਐਕਸਾਈਟਮੈਂਟ ਹੈ।
ਸਾਰੀਆਂ ਭਰਜਾਈਆਂ ਆਪਦੀਆਂ ਭੈਣਾਂ ਨੂੰ, ਅਸੀਂ ਵੀਡੀਓ ਪਾਉਣ ਨੂੰ ਅਸੀਂ ਰੱਖੜੀ ਵਾਲੇ ਦਿਨ ਵੀ ਵੀਡੀਓ ਪਾ ਸਕਦੇ ਸੀਗੇ, ਤੇ ਪਰ ਅਸੀਂ ਕਿਹਾ ਵੀ ਨਹੀਂ, ਜ਼ਰੂਰ ਪਾਈਏ। ਜਿਹੜੀਆਂ ਭੈਣਾਂ ਚਾਹੇ ਕਿਵੇਂ ਗੁੱਸੇ ਆ, ਚਾਹੇ ਗਿਲੇ ਆ, ਪਰ ਆਪਦੇ ਭਰਾਵਾਂ ਦੇ ਰੱਖੜੀ ਬੰਨਣ ਜ਼ਰੂਰ ਜਾਇਓ, ਤੇ ਜਿਹੜੀਆਂ ਭਰਜਾਈਆਂ ਉਹ ਜ਼ਰੂਰ ਫੋਨ ਕਰਿਓ। ਪੁੱਤ ਰੱਖ ਦੋ, ਕਿੰਨੇ ਵਾਰੀ ਕਹਿਤਾ ਤੁਹਾਨੂੰ?
ਦੇਖੋ।
ਦੇਖ ਲੈ, ਸਾਰੇ ਨੂੰ ਦੇਖ ਲੈ ਪੁੱਤ, ਦੇਖ ਲੈ, ਦੇਖ ਲੈ।
ਮੈਂ ਸੱਚੀ ਗੱਲ ਨਹੀਂ ਖੋਲ ਕੇ ਮੈਂ ਤਾਂ ਦੋਨੇ ਹੀ ਆ ਮੇਰੇ ਨੇ।
ਭਰਜਾਈਆਂ ਸਾਰੀਆਂ ਆਪਣੀਆਂ ਭੈਣਾਂ ਨੂੰ, ਨਣਦਾਂ ਨੂੰ ਜ਼ਰੂਰ ਫੋਨ ਕਰਿਓ। ਮੈਂ ਵੀ ਆਪਦੀ ਨਣਦ ਨੂੰ ਫੋਨ ਕਰੂੰਗੀ ਹੁਣ। ਧੰਨਵਾਦ।
ਆਪਾਂ ਦੋਨੇ ਹਨਾ ਚਾਕਲੇਟ ਸੇਵ ਕਰਾਂਗੇ, ਇਹਦੇ ਮੰਮਾ ਲਿਆ ਕਰਨਗੇ।
ਤੇ ਇਹ ਆਪਾਂ ਹਨਾ ਵੀ ਬਹੁਤ ਵਧੀਆ ਲੱਗਿਆ, ਤੁਸੀਂ ਸਾਨੂੰ ਭੈਣੇ ਇੰਨਾ ਪਿਆਰ ਕਰਦੇ ਹੋ। ਤੇ
ਨਾ ਪੌਣੇ ਕਰਾਂਗੇ।
ਕੀ
ਕਹਿੰਦਾ ਹਨਾ ਮੰਮਾ ਤੋਂ ਹਨਾ ਜੋ ਮੰਮਾ ਆਪਾਂ ਨੂੰ ਰਕਸ਼ਾ ਜਦੋਂ ਉਹ ਬੰਨ੍ਹਦੇ ਹੀ ਹੁੰਦੇ ਰੱਖੜੀ ਤੋਂ ਬਾਅਦ ਹਨਾ, ਆਪਾਂ ਮੰਮਾ ਤੋਂ ਪੁੱਛ ਕੇ ਚਾਕਲੇਟ ਲਿਆ ਕਰਾਂਗੇ, ਉਹ ਆਪਾਂ ਸੇਵ ਕਰ ਲਿਆ ਕਰਾਂਗੇ।
ਹਾਂ
ਉਹ ਜਦੋਂ ਹਨਾ ਮੰਮਾ ਦਾ 2 ਤਰੀਕ ਨੂੰ ਬਰਥਡੇ ਨਹੀਂ ਤੁਹਾਡਾ, ਨਾਲੇ ਸਾਰੇ ਸਾਲ ਮੰਮਾ 2 ਤਰੀਕ ਨੂੰ ਬਰਥਡੇ
ਹਾਂ ਬੜੇ ਜਾਬ ਪਹਿਲੇ ਹੀ ਕਹੀ ਜਾਂਦੀ ਵੀ ਮੰਮਾ ਨੂੰ ਹੈਪੀ ਬਰਥਡੇ ਕਹਿ ਦਿਓ 2 ਤਰੀਕ ਨੂੰ।
ਬਰਥਡੇ ਹੈਪੀ ਬਰਥਡੇ ਕਹਿ ਦਿਓ 2 ਤਰੀਕ ਨੂੰ, ਕਮੈਂਟ 'ਚ ਪਾ ਲਿਓ।
ਡੈਡ ਜੀ ਦਾ 100 ਤਰੀਕ ਨੂੰ ਬਰਥਡੇ।
100 ਤਾਂ ਤਰੀਕ ਹੀ ਨਹੀਂ ਹੁੰਦੀ।
ਮੈਂ ਕੈਂਡੀਜ਼ ਵੰਡੂੰਗਾ ਸਕੂਲੇ ਮੰਮਾ ਦੇ
ਮੈਂ
ਹਾਂ
ਬਰਥਡੇ।
ਕੀਰਤਨ 99, ਮੰਮਾ 98, ਨਹੀਂ 97, ਮੇਰਾ 1।
ਮੇਰਾ 27 ਅਕਤੂਬਰ, 30 ਅਕਤੂਬਰ।
ਕੀਰਤ, ਤੁਸੀਂ ਵੀ ਬੋਲ ਪੋ ਪੁੱਤ ਕੁਛ। ਕੀਰਤ ਦਾ ਅੱਜ ਸਾਡਾ ਥੋੜਾ ਜਿਹਾ ਢਿੱਲਾ ਵਾ, ਬਿਮਾਰ ਹੋ ਗਿਆ ਹੈ ਵਿਚਾਰੇ ਨੂੰ। ਉਹ ਤਾਂ ਕੀਰਤ ਬਹੁਤ ਗੱਲਾਂ ਸੁਣਾਉਂਦਾ ਹੁੰਦਾ ਹੈ ਨਾ ਕੀਰਤ।
ਸਕੂਲ ਵੀ ਸਕੂਲ ਵੀ ਕਹੀ ਜਾਂਦੇ ਮੈਨੂੰ
ਹਾਂ
ਆ ਮੈਂ
ਚੱਕਰ ਆਉਂਦਾ।
ਹਾਂ
ਆਲੂ ਖਾਊਂਗਾ, ਦੁੱਧੂ ਖਾਊਂਗਾ।
ਕਹਿੰਦਾ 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 ਹਨਾ ਵੀ ਮੈਂ ਤਾਂ ਆਪਦੇ ਫੇਵਰੇਟ ਸਕੂਲ ਆ ਹਨਾ,
ਹਾਂ
ਨਾ ਨਾ ਨਾ
ਕੁਛ ਵੀ ਹੋ ਜਾਏ ਮਾੜਾ ਜਿਹਾ ਹਨਾ ਪਾ ਦਿੰਦੇ ਆ, ਫੇਵਰੇਟ ਜਿਹੜਾ ਫੇਵਰੇਟ ਨਹੀਂ ਉਹ ਤਾਂ ਪਾਉਂਦੇ ਹੀ।
ਅੱਛਾ, ਚਲੋ ਰੱਖ ਦੋ। ਤੇ ਚਲੋ ਜੀ, ਆਪਾਂ ਅੱਜ ਆਪਣੀ ਵੀਡੀਓ ਦਾ ਇੱਥੇ ਹੀ ਕਰਦੇ ਆਂ।
ਖਾਊਂਗਾ।
ਆਪਾਂ ਬਾਹਲੀ ਵੀਡੀਓ ਲੰਬੀ ਨਹੀਂ ਬਣਾਉਣੀ ਤੇ ਆਪਾਂ ਰੱਖੜੀ ਵਾਲੇ ਦਿਨ ਪਾਵਾਂਗੇ ਰੱਖੜੀਆਂ। ਤੇ ਇੱਕ ਅਸੀਂ ਜੀ ਪਹਿਲਾਂ ਝੋਲੇ ਵਾਲੀ ਵੀਡੀਓ ਪਾਈ ਸੀਗੀ, ਉਹ ਤੁਸੀਂ ਜ਼ਰੂਰ ਦੇਖਿਓ ਜਿਨ੍ਹਾਂ ਨੇ ਨਹੀਂ ਦੇਖੀ। ਤੇ ਜਿਹੜੀਆਂ ਭੈਣਾਂ ਦੇ ਜਾਂ ਭਰਾ ਦੀਆਂ ਭੈਣਾਂ ਲਈ ਉਹ ਝੋਲੇ ਖਰੀਦਣੇ ਚਾਹੁੰਦੇ ਆ ਤੇ ਸਾਨੂੰ ਵੀਡੀਓ 'ਚ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ
ਹੈਂ, ਨਹੀਂ ਲਗੇਗਾ।
ਠੀਕ ਆ, ਠੀਕ ਆ, ਪੁੱਤ ਰੱਖ ਦਿਓ।
ਕਾਟੂ।
ਵੈਸੇ ਅੱਜ ਹੀ ਇੰਨੀਆਂ ਸ਼ਰਾਰਤਾਂ ਕਰੀਆਂ, ਅੱਗੇ ਤਾਂ ਬਹੁਤ ਸਿਆਣੇ ਹੁੰਦੇ ਆ, ਅੱਜ ਇਹਨਾਂ ਨੂੰ ਥੋੜਾ ਜਿਹਾ ਚਾਅ ਜ਼ਿਆਦਾ ਹੀ ਚੜਿਆ ਹੋਇਆ ਵਾ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਐਂਡ। ਤੇ ਸਾਰੇ ਜਾਣੇ ਆਪਦੀਆਂ ਭੈਣਾਂ ਤੋਂ ਰੱਖੜੀ ਬਣਾਉਣ ਜ਼ਰੂਰ ਜਾਇਓ, ਠੀਕ ਆ? ਤੇ ਭੈਣਾਂ ਵੀ ਜ਼ਰੂਰ ਜਾਇਓ, ਜਿਹੜੀਆਂ ਭੈਣਾਂ ਨਹੀਂ ਆ ਸਕਦੀਆਂ ਉਹਨਾਂ ਦੇ ਵੀਰ ਤਾਈ ਨੋ ਪਲੀਜ਼।
ਹੈਲੋ ਹੈਲੋ।
ਤੇ ਜ਼ਰੂਰ ਤੁਸੀਂ ਜਾਇਓ। ਤੇ ਸਾਰੇ ਜਾਣੇ ਵਾਹਿਗੁਰੂ ਸਾਰੇ ਭੈਣ ਭਰਾਵਾਂ ਦਾ ਪਿਆਰ ਐਂ ਬਣਾਈ ਰੱਖੇ ਤੇ ਪ੍ਰਮਾਤਮਾ ਸਾਰਿਆਂ ਦੇ ਘਰਾਂ 'ਚ ਰਾਜੀ ਖੁਸ਼ੀ ਦੇਵੇ, ਤੰਦਰੁਸਤੀ ਦੇਵੇ, ਕਿਉਂਕਿ ਜੇ ਤੰਦਰੁਸਤੀ ਹੈ ਫੇਰ ਹੀ ਹੈ ਨਾ ਸਾਰਾ ਕੁਝ। ਤੇ ਚਲੋ ਜੀ, ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।
Sir like.